ਦੋਸਤੋ, ਅੱਜ ਆਪਾਂ ਚੱਲੇ ਹੈਗੇ ਆ ਲਾਹੌਰ ਤੋਂ ਨਨਕਾਣਾ ਸਾਹਿਬ ਨੂੰ ਤੇ ਲੇਡੀ ਵਿਲਿੰਗਡਨ ਰੋਡ ਹੈਗੀ ਆ, ਇਹ ਤੇ ਚੱਲੇ ਆ ਤੇ ਤੁਹਾਨੂੰ ਅੱਜ ਕਰਾਉਣੇ ਆ ਨਨਕਾਣਾ ਸਾਹਿਬ ਦੇ ਦਰਸ਼ਨ।
ਵਕੀਲ ਸਾਹਿਬ,
ਜੀ ਸਰ।
ਸਾਨੂੰ ਪਹਿਲਾਂ ਵੀ ਉਹ ਕੱਲ ਰਾਤੀ ਵਕੀਲ ਨੇ ਸਾਂਭਿਆ ਤੁਹਾਡੇ ਨੇ, ਅੱਜ ਮਤਲਬ ਸਾਡਾ ਤਾਂ ਹਾਈ ਕੋਰਟ ਲਾਹੌਰ ਦਾ ਸਾਡੇ ਤੇ ਅਹਿਸਾਨ ਹੋ ਗਿਆ ਜੀ। ਇਹਨਾਂ ਦਾ ਤਾਂ ਚਲੋ ਇਹ ਤਾਂ ਮੇਰਾ ਛੋਟਾ ਭਰਾ ਹੈ, ਠੀਕ ਹੈ।
ਤੁਸੀਂ ਸਾਡੇ ਭਾਈ ਹੋ, ਮਹਿਮਾਨ ਹੋ ਸਾਡੇ, ਕੋਈ ਨਹੀਂ।
ਮੈਂ ਜਾ ਕੇ ਸਪੈਸ਼ਲ ਮੈਂਸ਼ਨ ਕਰੂੰਗਾ
ਅੱਛਾ।
ਹੈਂ ਤੁਹਾਡਾ ਤੇ ਅਲੱਗ ਤੋਂ ਸਨਮਾਨ ਬਸ ਜਿਹੜਾ ਉਹ ਤੁਹਾਡਾ ਲਿਖ ਕੇ ਨਾ ਫੋਟੋ ਲਾ ਕੇ ਮੈਂਸ਼ਨ ਕਰੂੰਗੀ, ਭਾਈ ਲਾਹੌਰ ਹਾਈ ਕੋਰਟ ਜਿੰਦਾਬਾਦ।
ਅਸੀਂ ਕੱਲ ਵੀ ਕੰਮ ਜਿਹੜਾ ਨਾ ਸਾਰੇ ਤਰਕ ਕਰਤੇ ਸੀ ਤੇ ਅੱਜ ਵੀ ਜਿਹੜਾ ਨਾ ਮੈਂ ਕਿਹਾ ਜੁਮੇ ਲਾ ਤੇ ਅੱਜ ਤੁਹਾਡੇ ਨਾਲ ਹੀ। ਅਲੀ ਨੇ ਕਿਹਾ ਜਾਣਾ ਹੈਗਾ। ਚਲੋ।
ਅਹ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਇੱਧਰ ਇਹਨਾਂ ਦਾ ਮੈਨੂੰ ਤੁਸੀਂ
जैसे निकाल के थोड़ा आगे जाएंगे ना, आगे आगे एम मुल्तान मोटरवे।
ਨਹੀਂ ਨਹੀਂ,
ਮੁਲਤਾਨ ਵਾਲੀ ਪੇ ਜਾਣਾ ਨਾ, ਉਹ ਸਮਝ ਲੈ।
हाँ, उसमें जाना आपने, वो वहाँ पर जाकर ननकाने वाले इंटरचेंज आएगा।
ਸ਼ੁਕਰੀਆ।
ਜਾਂ ਜਿੱਥੇ ਇਸ ਤਰ੍ਹਾਂ ਬੋਰਡ ਤੋਂ ਰੁਕ ਸਕਦੇ ਹਾਂ ਕਿਤੇ ਨਹੀਂ, ਚਲ ਅੱਗੇ ਲੰਘ ਕੇ।
ਹਾਂਜੀ, ਰੁਕ ਸਕਦੇ
ਵੀ ਦੋਸਤੋ, ਆ ਹੁਣ ਮੋਟਰਵੇ ਤੋਂ ਨਨਕਾਣਾ ਸਾਹਿਬ ਵਾਲੇ ਪਾਸੇ ਨੂੰ ਆਪਾਂ ਉਤਰਨ ਲੱਗੇ ਥੱਲੇ ਨੂੰ। ਤੇ ਆਹ ਦੇਖੋ, ਪੜ੍ਹ ਸਕਦੇ ਹੋ ਇੱਥੇ ਨਨਕਾਣਾ ਸਾਹਿਬ ਜਿਹੜਾ ਹੈਗਾ ਇੱਥੋਂ ਤਕਰੀਬਨ ਇੱਕ ਕਿਲੋਮੀਟਰ ਹੈ ਕਹਿੰਦੇ, ਤੇ ਆਹ ਘੁੰਮ ਕੇ ਜਾਣਾ ਪੈਣਾ। ਦੇਖੀ ਜਾਂਦਾ ਹੁੰਦਾ। ਲੋ ਵੀ ਦੋਸਤੋ, ਪਹੁੰਚ ਗਏ ਹਾਂ ਨਨਕਾਣਾ ਸਾਹਿਬ ਤੇ ਅੱਜ ਹੋਣਗੇ ਖੁੱਲੇ ਦਰਸ਼ਨ ਦੇ ਦੀਦਾਰੇ।
काफिर गर मुझसे जुदा हो जाएगा, मैं दीन का नुक्ता उलट दूंगा तो खुदा हो जाएगा।
ਇਹ ਨਨਕਾਣਾ ਸਾਹਿਬ ਸਿੱਖ ਪੰਥ ਦੇ ਮੋਢੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ। ਔਰ ਤੁਸੀਂ ਦੇਖੋ ਕਿ ਦੁਨੀਆ ਦਾ ਹਰ ਸਿੱਖ ਇੱਥੇ ਆਉਣ ਦੇ ਵਾਸਤੇ ਤਾਂਘਦਾ ਹੈ। ਤੁਸੀਂ ਇੱਥੇ ਆਉਣੇ ਹੋ, ਤੁਹਾਨੂੰ ਮਹਿਸੂਸ ਹੁੰਦਾ ਹੈ ਕਿ ਸਾਡੇ ਗੁਰੂ ਸਾਹਿਬ ਨੇ ਇਸ ਧਰਤੀ ਤੇ ਜਨਮ ਲਿਆ। ਇੱਥੋਂ ਦੀ ਹਵਾ, ਇੱਥੋਂ ਦੀ ਮਿੱਟੀ ਤੇ ਇੱਥੋਂ ਦਾ ਮਾਹੌਲ, ਉਹਦੇ 'ਚ ਕੀ ਕੁਛ ਹੋਊਗਾ, ਕਿਉਂਕਿ ਕੁਛ ਸਥਾਨ ਹੁੰਦੇ ਨੇ ਤੇ ਕੁਛ ਲੋਕ ਮਹਾਨ ਹੁੰਦੇ ਨੇ। ਜੇ ਦੋਵਾਂ ਦਾ ਸੁਮੇਲ ਹੁੰਦਾ ਤਾਂ ਕੁਛ ਨਾ ਕੁਛ ਨਵਾਂ ਪਨਪਦਾ। ਉੱਥੇ ਮਾਹੌਲ ਹੈ ਜਿਹੜਾ ਉਹ ਉਹੋ ਜਿਹਾ ਬਣ ਜਾਂਦਾ ਜਿਹਨੂੰ ਆਪਾਂ ਸਾਜ਼ਗਾਰ ਕਹਿੰਦੇ ਹਾਂ। ਦੇਖੋ, ਇੱਥੇ ਬਹੁਤੇ ਸਿੱਖ ਨਹੀਂ ਰਹਿੰਦੇ। ਜਿੰਨੀਆਂ ਤੁਸੀਂ ਦੁਕਾਨਾਂ ਦੇਖੋਗੇ ਆਸੇ-ਪਾਸੇ ਹੋਰ ਦੇਖਦੇ ਹੋ, ਉਹ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਲੋਕ ਹੈ। ਪਰ ਜਿਹੜਾ ਵੀ ਮਿਲਦਾ, ਜਿੱਥੋਂ ਵੀ ਮਿਲਦਾ ਤੁਹਾਨੂੰ, ਉਹ ਬੜੇ ਸਤਿਕਾਰ ਦੇ ਨਾਲ ਪੇਸ਼ ਆਉਂਦਾ। ਦੁਕਾਨਦਾਰ ਹੈ, ਮਜਬੂਰੀ ਹੈ ਅਗਲਿਆਂ ਦਾ ਬਿਜ਼ਨਸ ਚਲਾਉਣਾ, ਕਿਉਂਕਿ ਇੱਥੇ ਵੀ ਆਰਥਿਕ ਹਾਲਾਤ ਬਹੁਤੇ ਵਧੀਆ ਨਹੀਂ ਆ। ਪਰ ਫਿਰ ਵੀ ਉਹ ਲੋਕ ਚਾਹੁੰਦੇ ਆ ਕਿ ਅਸੀਂ ਤੁਹਾਡੇ ਤੋਂ ਪੈਸੇ ਨਾ ਲਈਏ, ਔਰ ਘੱਟੋ ਘੱਟ ਇੱਕ ਵਾਰ ਕਹਿੰਦੇ ਜ਼ਰੂਰ ਆ ਕਿ ਸਰਦਾਰ ਜੀ ਪੈਸੇ ਦੀ ਕੀ ਗੱਲ ਆ। ਤੇ ਅਸੀਂ ਜਿੱਥੇ ਵੀ ਜਾਂਦੇ ਹਾਂ, ਮੱਲੋ ਮੱਲੀ ਕੋਈ ਨਾ ਕੋਈ ਤੁਹਾਡਾ ਸਹਿਯੋਗ ਕਰਨ ਦੇ ਵਾਸਤੇ ਪਹੁੰਚਦਾ। ਇਹ ਸਾਡੇ ਗੁਰੂ ਸਾਹਿਬਾਨ ਦੀ ਕੀਤੀ ਬਖਸ਼ਿਸ਼ ਹੈ। ਉਹਨਾਂ ਨੇ ਕਿਉਂਕਿ ਸ਼ਬਦ ਗੁਰੂ ਨਾਲ ਜੋੜਿਆ, ਅੱਗੇ ਸਿੱਖੀ ਦਾ ਸਿਧਾਂਤ ਦਿੱਤਾ ਤੇ ਜਿਹੜਾ ਖਾਲਸਾ ਪੰਥ ਦੇ ਰੂਪ ਦੇ ਵਿੱਚ ਅੱਗੇ ਦੁਨੀਆ ਦੇ ਵਿੱਚ ਆਇਆ। ਤੇ ਉਹ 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 ਗੱਲਾਂ ਦੱਸਦੀਆਂ ਨੇ, ਉਹ ਇਸ ਗੱਲ ਦਾ ਪ੍ਰਤੀਕ ਹੈ ਕਿ ਸਿੱਖੀ ਕੀ ਆ। ਔਰ ਦੁਨੀਆ ਭਰ ਦੇ ਸਿੱਖ ਜਦੋਂ ਇੱਥੇ ਆਉਂਦੇ ਨੇ, ਨਤਮਸਤਕ ਹੁੰਦੇ ਨੇ, ਆਹ ਉਹ ਸਥਾਨ ਹੈ ਜਿਹਦੇ ਵਾਸਤੇ ਤਾਂਘਦੇ ਨੇ ਕਿ ਅਸੀਂ ਇੱਥੇ ਪਹੁੰਚੀਏ, ਸਾਨੂੰ ਮੌਕਾ ਮਿਲੇ ਆਪਣੇ ਉਸ ਮੁਕੱਦਸ ਥਾਂ ਦੇ ਉੱਤੇ ਜਾਣ ਦਾ। ਤਾਂ ਫਿਰ ਵੱਖਰਾ ਜਿਹਾ ਨਜ਼ਾਰਾ ਆਉਂਦਾ ਹੈ, ਰੂਹ ਨੂੰ ਸਕੂਨ ਆਉਂਦਾ ਹੈ। ਤੇ ਇਹ ਸਕੂਨ ਹਾਸਲ ਕਰਨ ਦੇ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ ਬਾਬੇ ਦੇ ਉਸ ਸਥਾਨ ਦੇ ਉੱਤੇ ਜਿਹਨੂੰ ਤੁਸੀਂ ਦੇਖ ਰਹੇ ਹੋਗੇ, ਗੁਰਦੁਆਰਾ ਜਨਮ ਸਥਾਨ ਸ਼੍ਰੀ ਗੁਰੂ ਗੋਬਿੰਦ ਸ਼੍ਰੀ ਗੁਰੂ ਨਾਨਕ ਦੇਵ ਜੀ। ਸੋ ਇਹ ਉਹ ਸਥਾਨ ਹੈ ਜੋ ਇੱਥੇ ਆਉਣ ਤੱਕ ਹਰ ਕੋਈ ਚਾਹੁੰਦਾ ਹੈ ਕਿ ਕਿਵੇਂ ਇੱਥੇ ਪਹੁੰਚਿਆ ਜਾਵੇ, ਕਿਵੇਂ ਸਬੱਬ ਬਣੇ, ਤੇ ਜਿਹਦਾ ਬਣ ਜਾਂਦਾ ਉਹਨੂੰ ਇਹ ਲੱਗਦਾ ਕਿ ਮੈਂ ਦੁਨੀਆ ਦੇ ਵਿੱਚ ਸਭ ਤੋਂ ਬਿਹਤਰ ਥਾਂ ਦੇ ਉੱਤੇ ਪਹੁੰਚ ਗਿਆ। ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਸੋ ਇਸ ਨਨਕਾਣੇ ਦੇ ਵਾਸਤੇ ਹਰ ਕੋਈ ਤਾਂਘਦਾ ਹੈ। ਗੁਰੂ ਸਾਹਿਬ ਦਾ ਜਨਮ ਸਥਾਨ, ਇੱਥੋਂ ਹੀ ਸਿੱਖੀ ਦੀ ਸ਼ੁਰੂਆਤ ਹੁੰਦੀ ਹੈ ਤੇ ਸਿੱਖ ਹਜੇ ਤੱਕ ਸਿੱਖ ਰਹੇ ਆ, ਤੇ ਸ਼ਾਇਦ ਸਿੱਖਣ ਦੇ ਸਮਰੱਥ ਅਸੀਂ ਹੋ ਸਕੀਏ। ਆ ਦੇਖੋ, ਬਾਕੀ ਸਾਰੀਆਂ ਚੀਜ਼ਾਂ ਆਪੋ ਆਪਣੀ ਥਾਂ ਹੈ, ਜਿਹੜੇ ਤਰੀਕੇ ਦੇ ਨਾਲ ਇਹ ਡੈਕੋਰੇਸ਼ਨ ਕੀਤੀ ਹੋਈ ਹੈ, ਇਹ ਇਹ ਵੀ ਤਾਂ ਧਿਆਨ ਮੰਗਦੀ ਹੈ।
ਹਰ ਚੀਜ਼ ਇੱਥੇ ਬੜੀ ਸ਼ਾਂਤ ਹੈ। ਇੱਕ ਤਾਂ ਖਾਸ ਗੱਲ ਇਹ ਹੈ ਕਿ ਜਦੋਂ ਅਸੀਂ ਹੁਣ ਆਏ ਹਾਂ ਇਹਨਾਂ ਦਿਨਾਂ ਦੇ ਵਿੱਚ, ਅੱਜ ਇੱਕੀ ਨਵੰਬਰ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੋ ਚੁੱਕਿਆ ਹੈ। ਸੰਗਤਾਂ ਜ਼ਿਆਦਾਤਰ ਇੱਥੋਂ ਚੱਲ ਚੁੱਕੀਆਂ, ਹੁਣ ਗਿ- ਗਿਣਤੀ ਦੇ ਵਿੱਚ ਬਹੁਤ ਥੋੜ੍ਹੀਆਂ ਸੰਗਤਾਂ ਇੱਥੇ ਰਹਿ ਗਈਆਂ। ਤਾਂ ਕਰਕੇ ਇੱਥੋਂ ਦਾ ਜਿਹੜਾ ਮਾਹੌਲ ਹੈ ਉਹਦੇ ਬਾਰੇ ਜੇ ਅਸੀਂ ਗੱਲ ਕਰਨੀ ਹੋਵੇ ਤਾਂ ਉਹ ਸ਼ਾਂਤ ਵੀ ਹੈ, ਇਕਾਂਤ ਵੀ ਹੈ। ਜੇ ਕਿਸੇ ਨੇ ਆਉਣਾ ਤਾਂ ਜੇ ਇਹੋ ਜਿਹੇ ਵੇਲਿਆਂ 'ਚ ਮੌਕਾ ਮਿਲੇ ਫਿਰ ਹੋਰ ਵਧੀਆ ਹੁੰਦਾ। ਸ਼੍ਰੀ ਗੁਰੂ ਨਾਨਕ ਸਾਹਿਬ ਦਾ ਜਨਮ ਸਥਾਨ, ਜਿਨ੍ਹਾਂ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਤਿੰਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਸਿੱਖ ਧਰਮ ਦੇ ਵਿੱਚ ਸਾਡੀ ਅਰਦਾਸ ਦੇ ਵਿੱਚ ਇਹ ਸ਼ਾਮਲ ਹੈ। ਕੁਛ ਲੋਕਾਂ ਦੀ ਅਰਦਾਸ ਮਨਜ਼ੂਰ ਹੁੰਦੀ ਹੈ, ਸਮੁੱਚੀ ਲੁਕਾਈ ਦੀ ਅਰਦਾਸ ਕਦੋਂ ਮਨਜ਼ੂਰ ਹੋਊ, ਉਹਦੇ ਦਰ ਕਦੋਂ ਕਬੂਲੀ ਜਾਣੀ ਹੈ, ਇਹ ਤਾਂ ਨਹੀਂ ਪਤਾ, ਪਰ ਇਹ ਅਰਦਾਸ ਜ਼ਰੂਰ ਹੈ ਔਰ ਇਸ ਅਰਦਾਸ ਦੇ ਨਾਲ ਬੜਾ ਕੁਛ ਜੁੜ ਜਾਂਦਾ ਹੈ, ਬਹੁਤ ਕੁਛ ਜੁੜਦਾ ਹੈ। ਅਤੇ ਆਹ ਅਗਲੀ ਗੱਲ ਕਰ ਲਈਏ ਕਿ ਇੱਥੇ ਕਈ ਐਸੀਆਂ ਚੀਜ਼ਾਂ ਨੇ ਜਿਹੜੀਆਂ ਸਮੇਂ-ਸਮੇਂ ਦੇ ਉੱਤੇ ਸਾਡੀ ਤਵਾਰੀਖ ਦੇ ਵਿੱਚ ਸ਼ਾਮਲ ਹੋਣੀਆਂ ਲਾਜ਼ਮੀ ਨੇ। ਜੰਡ ਦਾ ਦਰਖਤ ਆਪਣੇ ਆਪ ਦੇ ਵਿੱਚ ਇੱਕ ਵੱਡਾ ਹੈ, ਕਿਉਂਕਿ ਇਹਦੇ ਨਾਲ ਜੁੜੀਆਂ ਕਈ ਚੀਜ਼ਾਂ ਨੇ। ਇਹ ਸ਼ਹੀਦੀ ਅਸਥਾਨ ਹੈ। ਜਦੋਂ ਗੁਰਦੁਆਰਾ ਸੁਧਾਰ ਲਹਿਰ ਉਹਨਾਂ ਵੇਲਿਆਂ 'ਚ ਸ਼ੁਰੂ ਹੁੰਦੀ ਹੈ, ਜਿਹੜੇ ਸਾਡੇ ਧਾਰਮਿਕ ਅਸਥਾਨ ਸੀ ਉਹ ਮਹੰਤਾਂ ਦੇ ਕਬਜ਼ੇ 'ਚ ਸੀ, ਤਾਂ ਉਸ ਵਕਤ ਕੁਛ ਸਿੰਘ ਗੁਰੂ ਦੇ ਪਿਆਰੇ ਸਮੇਂ-ਸਮੇਂ 'ਤੇ ਸੰਘਰਸ਼ ਕਰਦੇ ਸੀ ਇਹਨਾਂ ਨੂੰ ਛੁਡਾਉਣ ਦੇ ਵਾਸਤੇ, ਇਹਨਾਂ ਨੂੰ ਕੁਛ ਲੋਕਾਂ ਤੋਂ ਮੁਕਤ ਕਰਾਉਣ ਦੇ ਵਾਸਤੇ। ਅਤੇ ਉਦੋਂ ਮਹੰਤ ਨਰੈਣੂ ਜਿਹਨੂੰ ਕਿਹਾ ਜਾਂਦਾ ਹੈ, ਨਰੈਣ ਦਾਸ ਸੀ ਉਹਦਾ ਨਾਂ, ਉਹਨਾਂ ਨੇ ਇਸ ਥਾਂ ਦੇ ਉੱਤੇ ਕਬਜ਼ਾ ਕੀਤਾ ਹੋਇਆ ਸੀ। ਉਹ ਕਬਜ਼ੇ ਨੂੰ ਛੁਡਾਉਣ ਦੇ ਲਈ ਜਦੋਂ ਸਿੰਘ ਇਕੱਠੇ ਹੋ ਕੇ ਆਏ, ਉਹ ਜਥਾ ਲੈ ਕੇ ਇੱਥੇ ਪਹੁੰਚੇ। ਇਹ ਘਟਨਾ ਵੀਹ ਫਰਵਰੀ ਉੱਨੀ ਸੌ ਇੱਕੀ ਦੀ ਹੈ। ਤਾਂ ਆਹ ਦੇਖ ਲਓ, ਇੱਥੇ ਵੀ ਉਹੀ ਚੀਜ਼ ਲਿਖੀ ਹੋਈ ਹੈ, ਵੀਹ ਫਰਵਰੀ ਉੱਨੀ ਸੌ ਇੱਕੀ। ਤਾਂ ਉਸ ਦੌਰਾਨ ਇੱਥੇ ਭਾਈ ਲਛਮਣ ਸਿੰਘ, ਉਹਨਾਂ ਨੂੰ ਗੁਰਦੁਆਰੇ ਦੇ ਅੰਦਰ ਇਸ ਜੰਡ ਦੇ ਨਾਲ ਮਹੰਤ ਨਰੈਣੂ ਦੇ ਨੇੜਲਿਆਂ ਨੇ ਜਾਂ ਉਹਦੇ ਬੰਦਿਆਂ ਨੇ ਬੇਦਰਦੀ ਦੇ ਨਾਲ ਸ਼ਹੀਦ ਕੀਤਾ ਸੀ। ਹੋਰ ਵੀ ਸਿੰਘ ਸੀ ਤੇ ਇਸੇ ਦੌਰਾਨ ਭਾਈ ਲਛਮਣ ਸਿੰਘ ਜੀ, ਉਹਨਾਂ ਦੀ ਸ਼ਹਾਦਤ ਇਸ ਸਥਾਨ 'ਤੇ ਹੁੰਦੀ ਹੈ। ਇਸੇ ਦਰਖਤ ਦੇ ਨਾਲ, ਇਹ ਜੰਡ ਦੇ ਨਾਲ ਉਹਨਾਂ ਨੂੰ ਪੁੱਠਾ ਟੰਗ ਕੇ ਸ਼ਹੀਦ ਕੀਤਾ ਗਿਆ ਸੀ। ਤੇ ਇਹ ਹਿੰਦੂ ਮਹੰਤ ਦੀ ਥਾਂ ਦੇ ਉੱਤੇ ਕਹੀਏ ਕਿ ਮਹੰਤ ਕੋਈ ਵੀ ਸੀ ਜਿਹੜੇ ਸਿੱਖਾਂ ਦੇ ਧਾਰਮਿਕ ਸਥਾਨਾਂ ਦੇ ਉੱਤੇ ਉਹਨਾਂ ਵੇਲਿਆਂ 'ਚ ਕਬਜ਼ ਸੀ, ਕਿ ਜਿਹੜੇ ਗੁਰੂ ਸਾਹਿਬ ਦੀਆਂ ਰਵ ਰਵਾਇਤਾਂ ਨੂੰ ਨਹੀਂ ਮੰਨਦੇ ਸੀ, ਉਹ ਉਹਨਾਂ ਨੇ ਵੱਖ-ਵੱਖ ਥਾਵਾਂ ਦੇ ਉੱਤੇ ਕਬਜ਼ੇ ਕੀਤੇ ਹੋਏ ਸੀ। ਬੇਸ਼ੱਕ ਅੱਜ ਵੀ ਉਹੀ ਕੁਛ ਹੈ, ਬਹੁਤਿਆਂ ਥਾਵਾਂ ਦੇ ਉੱਤੇ ਆਪਦੀਆਂ ਰਵਾਇਤਾਂ ਬਣਾਈਆਂ ਹੋਈਆਂ, ਜੋ ਸਾਡੇ ਗੁਰੂ ਬਾਬੇ ਦਾ ਸਿਧਾਂਤ ਹੈ ਉਹ ਬਹੁਤਿਆਂ ਥਾਵਾਂ 'ਤੇ ਲਾਗੂ ਨਹੀਂ ਹੁੰਦਾ। ਪਰ ਇਹ ਗੱਲ ਵੀ ਵਾਜਬ ਹੈ ਕਿ ਸਾਨੂੰ ਉਸ ਪਾਸੇ ਆਪ ਨੂੰ ਸੁਚੇਤ ਹੋਣ ਦੀ ਲੋੜ ਹੈ, ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦੇ ਉੱਤੇ ਪਹਿਰਾ ਦੇਣ ਦੀ ਲੋੜ ਹੈ। ਅਤੇ ਅੱਜ ਇਹ ਚੀਜ਼ ਤੁਹਾਨੂੰ ਦੇਖ ਦਿਖਾ ਰਹੇ ਹਾਂ ਤਾਂ ਮੈਨੂੰ ਆਪਦੇ ਆਪ ਨੂੰ ਵੀ ਇਹ ਚੰਗਾ ਲੱਗਦਾ ਹੈ ਕਿ ਕੁਛ ਨਵਾਂ ਸਿੱਖਣ ਨੂੰ ਮਿਲਿਆ ਅਤੇ ਕੁਛ ਨਵਾਂ ਸਮਝਣ ਨੂੰ ਮਿਲਿਆ। ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਆਉਂਦੇ ਨੇ, ਉਹ ਕਿਸੇ ਇੱਕ ਐਂਗਲ ਤੋਂ ਵੀ ਸੋਚਦੇ ਹੋਣਗੇ, ਪਰ ਇੱਥੇ ਬਹੁਤ ਸਾਰੀਆਂ ਚੀਜ਼ਾਂ ਦੇਖਣ ਦੀ ਲੋੜ ਹੈ, ਵਿਚਾਰਨ ਦੀ ਲੋੜ ਹੈ, ਸਮਝਣ ਦੀ ਲੋੜ ਹੈ ਅਤੇ ਸਮਝ ਸਾਡੇ ਗੁਰੂ ਨੇ ਬਖਸ਼ਣੀ ਹੈ। ਇੱਕ ਵਾਰ ਫੇਰ ਮੈਂ ਇੱਥੋਂ ਤੁਹਾਨੂੰ ਵੱਖ-ਵੱਖ ਚੀਜ਼ਾਂ, ਵੱਖ-ਵੱਖ ਐਂਗਲ ਦਿਖਾਉਣ ਦਾ ਯਤਨ ਕਰਦਾ ਕਿ ਉਹ ਥਾਂ ਜਿੱਥੇ ਬਾਬਾ ਜੀ ਨੇ ਜਨਮ ਲਿਆ ਔਰ ਇਸ ਥਾਂ ਦੇ ਉੱਤੇ ਆਉਣ ਦੇ ਵਾਸਤੇ ਹਰੇਕ ਪੰਜਾਬੀ ਤਾਂਘਦਾ, ਦੁਨੀਆ ਦੇ ਕਿਸੇ ਵੀ ਹਿੱਸੇ 'ਚ ਹੋਵੇ, ਉਹਨੂੰ ਲੱਗਦਾ ਕਿ ਮੈਂ ਇੱਥੇ ਪਹੁੰਚਾਂ। ਆਹ ਦੇਖੋ, ਉਹ ਇੱਕ ਨਾਲ ਤਸਵੀਰ ਵੀ ਬਣੀ ਹੋਈ ਹੈ ਕਿ ਕਿਵੇਂ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ, ਕਿਹੜੇ ਤਰੀਕੇ ਦੇ ਨਾਲ ਉਦੋਂ ਨਰੈਣੂ ਮਹੰਤ ਤੇ ਉਹਦੇ ਗੁੰਡਿਆਂ ਦੇ ਵੱਲੋਂ ਸਿੱਖਾਂ ਨੂੰ ਲਟਕਾ ਕੇ, ਜਿਵੇਂ ਭਾਈ ਲਛਮਣ ਸਿੰਘ ਦੀ ਸ਼ਹਾਦਤ ਦੀ ਗੱਲ ਕਰਦਾ ਜਾਂ ਹੋਰ ਜਿਹੜੇ ਨਿਹੱਥੇ ਸਿੰਘ ਸੀ, ਸ਼ਾਂਤਮਈ ਪ੍ਰਦਰਸ਼ਨ ਕਰਦੇ ਸੀ, ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ। ਤੇ ਪਰ ਇਹ ਹਮਲਾ ਜਿਹੜਾ ਸੀ ਇਹ ਇੱਕ ਚਿਣਗ ਸੀ, ਇੱਕ ਉਹ ਬਰੂਦ ਦੇ ਢੇਰ ਨੂੰ ਅੱਗ ਲਾਉਣ ਵਾਲੀ ਗੱਲ ਸੀ ਕਿ ਉਦੋਂ ਬਾਅਦ ਜਿਹੜਾ ਰੋਹ ਸੰਗਤਾਂ 'ਚ ਜਾਗਿਆ ਤੇ ਫਿਰ ਸਾਡੀ ਗੁਰਦੁਆਰਾ ਸੁਧਾਰ ਲਹਿਰ ਅੱਗੇ ਪਹੁੰਚਦੀ ਹੈ, ਫਿਰ ਸ਼੍ਰੋਮਣੀ ਕਮੇਟੀ ਹੋਂਦ ਦੇ ਵਿੱਚ ਆਉਂਦੀ ਹੈ, ਫਿਰ ਗੁਰਦੁਆਰਾ ਐਕਟ ਹੋਂਦ ਦੇ ਵਿੱਚ ਆਉਂਦਾ। ਬਹੁਤ ਕੁਛ ਉਹਨਾਂ ਵੇਲਿਆਂ ਦੇ ਵਿੱਚ ਹੋਇਆ ਜਿਹੜਾ ਹੋ ਤਾਂ ਗਿਆ, ਸੰਭਾਲਿਆ ਹਾਲੇ ਵੀ ਨਹੀਂ ਗਿਆ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਹਜੇ ਵੀ ਘਾਟਾਂ ਨੇ, ਬਹੁਤ ਸਾਰੇ ਇਹੋ ਜਿਹੇ ਕੰਸੈਪਟ ਸਾਹਮਣੇ ਆਉਣੇ ਬਾਕੀ ਨੇ, ਜਾਂ ਕੁਛ ਇਹੋ ਜਿਹੀਆਂ ਚੀਜ਼ਾਂ, ਗਲਤ ਰਵਾਇਤਾਂ ਜਿਹੜੀਆਂ ਸਿੱਖ ਧਰਮ ਦੇ ਮੁਤਾਬਕ ਨਹੀਂ, ਉਹ ਬਹੁਤਿਆਂ ਥਾਵਾਂ 'ਤੇ ਚੱਲ ਰਹੀਆਂ। ਉਹਨਾਂ ਨੂੰ ਰੋਕਣ ਦੇ ਵਾਸਤੇ ਕੀ ਕੀਤਾ ਜਾ ਸਕਦਾ, ਇੱਧਰ ਵੀ ਧਿਆਨ ਦੇਣ ਦੀ ਲੋੜ ਹੈ।
ਹਾਂ, ਨਾ ਤਾਂ ਨਹੀਂ ਪਤਾ।
ਥੋੜਾ ਭਾਈ ਯਾਰ ਪਿੱਛੇ ਹੋ।
ਬਸ ਭਾਈ ਇੱਕ
ਬਸ ਯਾਰ, ਬਾਕੀ ਰੋਕ ਦਿਓ, ਬਾਕੀ ਰੋਕ ਦਿਓ, ਬਾਕੀ ਰੋਕ ਦਿਓ।
ਅੱਛਾ ਜੀ।
ਇਹ ਸੱਤ ਨਿਸ਼ਾਨ ਨੇ ਇਹ ਸਾਰੇ।
ਅੱਛਾ, ਅੰਦਰ ਵੀ ਹੈ। ਇਹ ਮਹੰਤਾਂ ਨੇ ਜਦੋਂ ਗੋਲੀਆਂ ਚਲਾਈਆਂ?
ਮਹੰਤਾਂ ਨੇ ਗੋਲੀਆਂ ਚਲਾਈਆਂ ਸੀ।
ਆ ਜਾਓ ਭਾਈ ਸਾਹਿਬ, ਆ ਜਾਓ। ਇੱਕ ਇੱਕ ਮਿੰਟ ਖਿੱਚੋ।
ਸਾਈਡ ਤੇ ਆਜੋ ਭਾਈ ਸਾਹਿਬ।
ਆ ਜਾਓ, ਆ ਜਾਓ ਭਾਈ ਸਾਹਿਬ। ਅੱਛਾ, ਆਪਣਾ ਸਜਾਦ ਭਾਈ ਕਿੱਥੇ ਕਿੱਥੇ? ਅੱਛਾ ਚਲੋ, ਕਦੋਂ ਆਮਦ ਹੈਗੀ ਹੈ ਮਿਨਿਸਟਰ ਸਾਹਿਬ ਦੀ? ਡੀਸੀ ਸਾਹਿਬ, ਡੀਸੀ ਆਫਿਸ ਬੈਠੇ ਬ੍ਰਿਗੇਡੀਅਰ ਸਾਹਿਬ। ਚਲੋ ਪੁੱਛੋ ਫਿਰ, ਪੁੱਛੋ ਪੁੱਛੋ।
ਇਹ ਜੀ ਆਪਣੇ ਅ, ਇਹ ਸਥਾਨ ਸਤਾਰਾਂ ਸੌ ਪੰਜਾਹ ਇਕਵੰਜਾ ਦੇ ਵਿੱਚ ਦੀਵਾਨ ਕੌੜਾ ਮੱਲ ਨੇ ਇਹਦੀ ਸੇਵਾ ਕਰਵਾਈ ਸੀਗੀ। ਆਪਣਾ ਸਿੱਖ ਇਤਿਹਾਸ ਨੂੰ ਦੀਵਾਨ ਮਿੱਠਾ ਮੱਲ ਕਰਕੇ ਇਹਨਾਂ ਨੂੰ ਜਾਣਦੇ ਨੇ ਤੇ ਇਹ ਉਹਨਾਂ ਨੇ ਉਸ ਸਮੇਂ ਇਸ ਸਥਾਨ ਦੀ ਸੇਵਾ ਕਰਵਾਈ ਸੀਗੀ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸ਼ੁਰੂ ਹੋਇਆ ਤੇ ਉਹਨਾਂ ਨੇ ਇਸ ਸਥਾਨ ਨੂੰ ਇਸੇ ਤਰ੍ਹਾਂ ਹੀ ਰਹਿਣ ਦਿੱਤਾ, ਕਿਉਂਕਿ ਉਹਨਾਂ ਨੇ ਬਾਹਰਲੀ ਮੋਹਰਲੀ ਜਿਹੜੀ ਦਰਸ਼ਨੀ ਡਿਊਟੀ ਹੈ, ਮਹਾਰਾਜਾ ਰਣਜੀਤ ਸਿੰਘ ਨੇ ਉਹਦੀ ਸੇਵਾ ਕਰਵਾਈ, ਲੇਕਿਨ ਇਹ ਸਥਾਨ ਇਸੇ ਤਰ੍ਹਾਂ ਹੀ ਰਿਹਾ। ਤੇ ਅਹ, ਕਿਉਂਕਿ ਇਹ ਮਹਾਰਾਜੇ ਦੇ ਰਾਜ ਤੋਂ ਪੰਜਾਹ ਸਾਲ ਪਹਿਲੇ ਹੀ ਬਣ ਗਿਆ ਸੀ। ਔਰ ਦੇ ਅਹ, ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਜਦੋਂ ਅਹ, ਸਾਕਾ ਨਨਕਾਣਾ ਸਾਹਿਬ ਵਾਪਰਿਆ, ਉਹਦੇ ਚ ਇੱਕ ਲੜਕਾ ਛੋਟਾ ਜਿਹਾ ਬੱਚਾ ਸੀਗਾ ਦਰਬਾਰਾ ਸਿੰਘ, ਉਹਨੂੰ ਫਿਰ ਉਹਦੇ ਪਿਤਾ ਨੇ ਇਸ ਅਹ, ਛੋਟੀ ਜੀ ਜਗ੍ਹਾ ਦੇ ਵਿੱਚ ਉਹਨੂੰ ਬਿਠਾਤਾ ਸੀਗਾ, ਕਿਉਂਕਿ ਉਦੋਂ ਸ਼ਹੀਦੀਆਂ ਸਾਰਿਆਂ ਦੀ ਹੋ ਰਹੀਆਂ ਸੀਗੀਆਂ। ਸੋ ਉਹਦਾ ਖਿਆਲ ਸੀ ਕਿ ਚਲੋ ਬੱਚਾ ਉਹ ਸੇਫ ਰਹੇਗਾ, ਲੇਕਿਨ ਉਹਨਾਂ ਜ਼ਾਲਮਾਂ ਨੇ ਫਿਰ ਬੱਚੇ ਨੂੰ ਕੱਢ ਕੇ ਉਹਨਾਂ ਨੂੰ ਬੜੀ ਬੇਦਰਦੀ ਨਾਲ ਸ਼ਹੀਦ ਕਰਤਾ ਸੀਗਾ। ਇਸ ਤਰ੍ਹਾਂ ਇਹਨਾਂ ਸ਼ਹੀਦੀਆਂ ਹੋਈਆਂ ਜੀ। ਔਰ ਇਹ ਜੋ ਗੋਲੀਆਂ ਨਿਸ਼ਾਨ ਜੋ ਆਪ ਜੀ ਨੇ ਦੇਖੇ ਨੇ, ਇਹ ਉੱਨੀ ਸੌ ਇੱਕੀ ਦੇ ਵਿੱਚ ਮਹੰਤਾਂ ਨੇ ਗੋਲੀਆਂ ਨਿਸ਼ਾਨ ਤਾਂ ਸਾਹਮਣੇ ਸੱਤ ਨਿਸ਼ਾਨ ਨੇ ਗੋਲੀਆਂ ਦੇ। ਭਾਈ ਲਛਮਣ ਸਿੰਘ ਜੀ ਤਾਬੇ ਬੈਠੇ ਸੀਗੇ। ਭਾਈ ਲਛਮਣ ਤੋਂ ਪਹਿਲੇ ਇੱਥੇ ਗੋਲੀ ਮਾਰੀ ਗਈ, ਬਾਅਦ ਚੋਂ ਬਾਹਰ ਜੱਟ ਨਾਲ ਬੰਨ੍ਹ ਕੇ ਜਿਉਂਦੇ ਨੂੰ ਹੀ ਅੱਗ ਲਾ ਕੇ ਸ਼ਹੀਦ ਕਰ ਦਿੱਤਾ ਸੀਗਾ।
ਜਦੋਂ ਮਸੰਦਾਂ ਮਸੰਦ
ਮਹਾਰਾਜ ਦੇ ਸਰੂਪ ਮਹੰਤਾਂ ਨੇ ਮਹੰਤਾਂ ਨੇ ਮਹੰਤਾਂ ਨੇ ਮਹਾਰਾਜ ਦੇ ਸਰੂਪ ਤੇ ਗੋਲੀਆਂ ਲੱਗੀਆਂ ਨੇ, ਮਹਾਰਾਜ ਸਰੂਪ ਉਹ ਦਰਬਾਰ ਸਾਹਿਬ ਵਿੱਚ ਮੌਜੂਦ ਹੈ ਜੀ ਉਹਨਾਂ ਦੇ।
ਵਾਹਿਗੁਰੂ।
ਅਸੀਂ ਗੁਰੂ ਨਾਨਕ ਦੇ ਦਰ ਤੇ ਖੜੇ ਹਾਂ ਤੇ ਸਾਡੇ ਮਿੱਤਰ ਉਮੈਰ ਬੰਦੇਸਾ ਇਹ ਸਾਹਿਤ ਦੇ ਰਸੀਏ ਨੇ, ਦੁਬਈ ਤੋਂ ਉਚੇਚੇ ਤੌਰ ਤੇ ਆਏ ਸੀਗੇ ਜੀ।
ਗੁਲਜ਼ਾਰ ਅਹਿਮਦ ਬੰਦੇਸ਼ਾ।
ਬੰਦੇਸਾ ਸਾਹਿਬ।
ਸਰ, ਤੁਹਾਡੀ ਮਿਹਰਬਾਨੀ ਹੈ, ਤੁਸੀਂ ਇੱਥੇ ਤਸ਼ਰੀਫ ਲਿਆਏ ਹੋ। ਤੁਹਾਡੇ ਵਾ ਤੁਹਾਡੇ ਦੀ ਅ, ਆਉਣ ਦੀ ਵਜ੍ਹਾ ਤੋਂ ਸਾਡੇ ਇੱਥੇ ਰੌਣਕ ਲੱਗੀ ਹੈ। ਤੁਸੀਂ ਆਉਂਦੇ ਰਹੋ ਤਾਂ ਕਿ ਤੁਹਾਡਾ ਜਿਹੜਾ ਦਰ ਹੈ, ਇਹ ਇਹ ਪਤਾ ਲੱਗੇ ਕਿ ਇਹ ਵੀ ਤੁਹਾਡਾ ਦੂਸਰਾ ਘਰ ਹੈ।
ਬਿਲਕੁਲ ਬਿਲਕੁਲ।
ਸਰ।
ਤੁਹਾਡੇ ਅੱਬਾ ਜੀ ਨਾਲ ਮੈਂ ਗੱਲ ਕਰਨੀ ਚਾਹੂੰਗਾ। ਦੱਸਦੇ ਸੀ ਕਿ ਇਹਨਾਂ ਦੇ ਵਾਲਦ ਸਾਹਿਬ ਦੇ ਵਾਲਦ ਸਾਹਿਬ, ਦਾਦਾ ਜੀ, ਉਹ ਸਿੱਖ ਸੀ।
ਉਹਨਾਂ ਦਾ ਨਾਂ ਖਜ਼ਾਨਾ ਸਿੰਘ ਸੀ। ਸਾਡੇ ਦਾਦੇ ਦੇ ਦਾਦੇ ਦਾ ਨਾਂ ਖਜ਼ਾਨਾ ਖਜ਼ਾਨਾ ਸਿੰਘ ਤੇ ਭੈਣੀ ਬਦੇਸ਼ਿਆਂ ਦੇ ਰਹਿਣ ਵਾਲੇ ਸਨ ਉਹ।
ਹੂੰ ਜੀ।
ਸਾਡਾ ਬੜਾ ਦਿਲ ਕਰਦਾ
ਅੰਮ੍ਰਿਤਸਰ ਦਾ।
ਹੂੰ ਹੂੰ
ਕਿ ਉੱਥੇ ਕਦੇ ਆਈਏ, ਉਹ ਆਪਣਾ ਪਿੰਡ ਵੇਖੀਏ ਆਪਣੇ ਆਬਾਓ ਅਜਦਾਦ ਦਾ।
ਹੂੰ ਹੂੰ
ਤੇ ਸਾਡੀ ਤਰਫੋਂ ਸਾਰੇ ਪਿੰਡ ਵਾਲਿਆਂ ਨੂੰ, ਭੈਣੀ ਬਦੇਸ਼ਿਆਂ ਦੇ ਨੂੰ ਸਲਾਮ।
ਤੁਸੀਂ ਦੱਸਦੇ ਸੀ ਕਿ ਗੂਗਲ ਦੇ ਉੱਤੇ ਕੁਝ ਲੱਭਿਆ, ਕੀ ਕੁਛ ਹੈ ਜਿਹੜਾ ਪਿੰਡ ਦਾ ਤੁਹਾਨੂੰ ਚੇਤੇ ਜਾਂ ਵਾਲਦ ਸਾਹਿਬ ਨੇ ਦੱਸਿਆ?
ਹਾਂਜੀ, ਪਿੰਡ ਸਾਡੇ ਵਾਲਦ ਸਾਹਿਬ ਨੇ ਦੱਸਿਆ ਸੀ ਵੀ ਉਹ ਸਾਡੇ ਪਿੰਡ ਦੇ ਦਰਮਿਆਨ ਦੇ ਵਿੱਚ ਛੱਪੜ ਸੀ ਇੱਕ ਬੜਾ ਵੱਡਾ।
ਜੀ।
ਤੋ ਇੱਕ ਦਿਨ ਮੇਰੇ ਬੇਟੇ ਨੇ ਉਹ ਸਰਚ ਕੀਤਾ, ਦੇਖਿਆ ਸੀ ਮੈਂ, ਮੇਰੀ ਬੜੀ ਖਾਸ ਸੀ, ਮੈਂ ਆਪਣਾ ਪਿੰਡ ਆਪਣੇ ਬਜ਼ੁਰਗਾਂ ਦਾ ਦੇਖਾਂ।
ਹੂੰ ਹੂੰ
ਉਹ ਦੇਖਿਆ ਤਾਂ ਸਟਿਲ ਅਜੇ ਅਜੇ ਤੱਕ ਉਹ ਜਿਹੜਾ, ਅਹ, ਨਾ, ਛੱਪੜ ਮੌਜੂਦ ਹੈ ਪਿੰਡ ਦੇ ਵਿੱਚ।
ਜੀ
ਮੈਂ ਗੂਗਲ ਤੋਂ ਦੇਖਿਆ।
ਜੀ।